ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ ਸਾਡੇ ਚੈਨਲ 'ਤੇ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਤੰਦਰੁਸਤ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ Macaroni pasta। ਬੇਟਾ ਕਹਿੰਦਾ ਸੀ ਕਿ ਮੰਮਾ ਕੁਛ ਬਣਾ ਕੇ ਖਿਲਾਓ, ਤੇ ਫਿਰ ਮੈਂ ਕਿਹਾ ਚਲੋ ਆਪਾਂ ਘਰੇ ਬਣਾਉਂਦੇ ਹਾਂ। ਵੈਸੇ ਤਾਂ ਇਹ ਬਾਹਰ ਤੋਂ ਲਿਆਉਂਦੇ ਜਾ ਕੇ, ਪਰ ਨਹੀਂ, ਮੈਨੂੰ ਨਹੀਂ ਪਸੰਦ ਕਿ ਬਾਹਰ ਦਾ ਬੱਚਾ ਖਾਵੇ ਚੀਜ਼, ਕਿਉਂਕਿ ਪਤਾ ਨਹੀਂ ਕਿੱਦਾਂ ਕਿੱਦਾਂ ਦੀ ਚੀਜ਼ਾਂ ਪਾਈਆਂ ਵੀ ਹੁੰਦੀਆਂ ਨੇ, ਤੇਲ ਵਗੈਰਾ ਕਿੱਦਾਂ ਦੇ ਹੁੰਦੇ, ਢਕੇ ਵੀ ਹੁੰਦੇ ਆ ਜਾਂ ਨਹੀਂ ਹੁੰਦੇ। ਅਤੇ ਫਰਾਈ ਪੈਨ ਦੇ 'ਚ ਅਸੀਂ ਲੈ ਲਿਆ ਪਾਣੀ ਅਤੇ ਮੈਂ ਇਹਨੂੰ ਗਰਮ ਹੋਣਾ ਰੱਖਤਾ। ਥੋੜ੍ਹਾ ਜਿਹਾ ਪਾਇਆ ਨਮਕ ਵਿੱਚ ਅਤੇ ਇਹਦੇ ਵਿੱਚ ਮੈਂ ਨਾ ਮੈਕਰੋਨੀ ਪਾ ਦੂੰਗੀ ਪਾਸਤਾ ਉਬਾਲਣ ਲਈ। ਥੋੜ੍ਹੀ ਦੇਰ ਇਹ ਉਬਲ ਜੂਗਾ ਦਸ ਕੁ ਮਿੰਟ ਲਈ, ਜ਼ਿਆਦਾ ਦੇਰ ਤਾਂ ਵੈਸੇ ਲੱਗਦੀ ਨਹੀਂ ਹੈਗੀ, ਫਟਾਫਟ ਉਬਾਲੀ ਖਾ ਲੈਂਦਾ ਅਤੇ ਉਬਲ ਵੀ ਫਟਾਫਟ ਜਾਂਦਾ ਹੀ ਹੈ ਨਾ। ਅਤੇ ਫਿਰ ਜਦੋਂ ਤੱਕ ਇਹ ਪੱਕੂਗਾ, ਹੌਲੀ ਹੌਲੀ ਦੇਖੂੰਗੀ, ਘੱਟ ਕਰਕੇ ਰੱਖੂੰਗੀ ਇਸ ਨੂੰ ਵੈਸੇ ਮੈਂ ਇਸਨੂੰ। ਅਤੇ ਮੈਂ ਇਹਦੇ 'ਚ ਪਾ ਤਾ, ਥੋੜ੍ਹਾ ਜਿਹਾ ਪਾ ਦੂੰਗੀ ਮੈਂ ਰਿਫਾਇੰਡ ਤੇਲ। ਰਿਫਾਇੰਡ ਨਾਲ ਇਸ ਤਰ੍ਹਾਂ ਹੁੰਦਾ ਕਿ ਵੀ ਇਹ ਚਿਪਕਦਾ ਨਹੀਂ ਹੈਗਾ ਇੱਕ ਦੂਜੇ ਨਾਲ ਅਤੇ ਫਿਰ ਇਕੱਲਾ ਇਕੱਲਾ ਹੋ ਜਾਂਦਾ ਨਾ। ਅਤੇ ਮੈਂ ਇਹਨੂੰ ਥੋੜ੍ਹਾ ਜਿਹਾ ਫਿਰ ਹਿਲਾ ਦੂੰਗੀ, ਸਾਰਾ ਵਿੱਚ ਰਿਫਾਇੰਡ ਪਾਣੀ ਵਿੱਚ ਮਿਲ ਜੂਗਾ ਜਾ ਕੇ। ਅਤੇ ਫਿਰ ਹੁਣ ਮੈਂ ਇੰਨੇ ਤਿਆਰ ਕਰ ਲੈਂਦੀ ਹਾਂ ਆਪਣਾ ਮਸਾਲਾ ਤਿਆਰ ਕਰਦੀ ਹਾਂ। ਵਿੱਚ ਪਿਆਜ਼, ਅਦਰਕ, ਲਸਣ ਅਤੇ ਹਰੀ ਮਿਰਚੀ, ਇਹਨੇ ਮੈਂ ਇਹਨੂੰ ਤਿਆਰ ਕਰ ਲੈਂਦੀ ਹਾਂ ਕਟਿੰਗ ਕਰਕੇ। ਅਤੇ ਮੈਂ ਇਹਨੂੰ ਹੱਥ ਇੱਕ ਵਾਰੀ ਫਿਰ ਵਿੱਚ ਦੀ ਹਿਲਾ ਦਿੰਦੀ ਹਾਂ, ਕਿਤੇ ਜ਼ਿਆਦਾ ਨਾ ਹੋ ਜਾਵੇ। ਅਤੇ ਇੱਕ ਦਬਾ ਕੇ ਦੇਖ ਰਹੀ ਸੀ, ਹੋ ਗਿਆ। ਥੋੜ੍ਹਾ ਜਿਹਾ ਮਤਲਬ ਰੱਖਿਆ ਹੋਇਆ ਸੀ, ਜ਼ਿਆਦਾ ਨਹੀਂ। ਅਤੇ ਮੈਂ ਅਤੇ ਹੁਣ ਮੈਂ ਇਸ ਨੂੰ ਦੂਜੇ ਬਾਉਲ 'ਚ ਕੱਢ ਜੂੰਗੀ, ਛਾਣ ਦੂੰਗੀ ਇਹਨੂੰ ਚੰਗੀ ਤਰ੍ਹਾਂ, ਪਾਣੀ ਨਿਕਲ ਜੂਗਾ ਇਹਦੇ 'ਚੋਂ ਛਾਨਣੀ ਵਿੱਚ ਪਾ ਕੇ। ਅਤੇ ਫਿਰ ਮੈਂ ਉੱਪਰ ਤੋਂ ਨਾ ਠੰਡਾ ਪਾਣੀ ਗੇਰ ਦਿੰਦੀ ਹਾਂ ਉੱਪਰ, ਕਿਉਂਕਿ ਫਿਰ ਜ਼ਿਆਦਾ ਪੱਕੂਗਾ ਨਹੀਂ ਹੈਗਾ, ਹਲਕਾ ਹਲਕਾ ਜਿਹਾ ਰਹੂਗਾ ਇਹ, ਨਾਲੇ ਇਕੱਲਾ ਇਕੱਲਾ ਹੋ ਜਾਂਦਾ ਨਾ ਫਿਰ ਠੰਡਾ ਪਾਣੀ ਗੇਰੇ ਦਾ। ਅਤੇ ਫਿਰ ਥੋੜ੍ਹਾ ਜਿਹਾ ਮੈਂ ਇਹਨੂੰ ਫੈਲਾ ਦੂੰਗੀ, ਨਹੀਂ ਤਾਂ ਫਿਰ ਜ਼ਿਆਦਾ ਪੱਕ ਜਾਂਦਾ, ਭਾਫ ਨਾਲ ਹੀ ਜ਼ਿਆਦਾ ਹੋ ਜਾਂਦਾ ਆ, ਫਿਰ ਚਿਪਕ ਜਾਂਦਾ ਆ। ਕਈ ਵਾਰ ਆਇਲ ਵੀ ਪਾ ਸਕਦੇ ਹਾਂ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ, ਪਰ ਮੈਂ ਵੈਸੇ ਠੰਡੇ ਪਾਣੀ ਨਾਲ ਇੱਕ ਪਾਸੇ ਕਰਤਾ ਸੀ। ਅਤੇ ਪਿਆਜ਼, ਲਸਣ, ਅਦਰਕ ਅਤੇ ਮੈਂ ਇਹ ਕਟਿੰਗ ਕਰ ਲਿਆ। ਅਤੇ ਮੈਂ ਇਹਨੂੰ ਨਾ ਹੁਣ ਲਸਣ ਅਤੇ ਅਦਰਕ ਨੂੰ ਗ੍ਰੈਂਡਰ ਕਰੂੰਗੀ ਅਤੇ ਬਹੁਤ ਦੋ ਤਿੰਨ ਪਾਉਂਗੀ ਟਮਾਟਰ, ਹਰੀ ਮਿਰਚੀ, ਮੀਡੀਅਮ ਸਾਈਜ਼ ਦੇ ਟਮਾਟਰ ਨੇ।
ਅਤੇ ਇਹਨੂੰ ਹੁਣ ਮੈਂ ਗ੍ਰਾਈਂਡਰ ਕਰ ਲੈਂਦੀ ਹਾਂ ਲਸਣ ਅਤੇ ਅਦਰਕ ਨੂੰ, ਉਹ ਮੈਂ ਗ੍ਰਾਈਂਡਰ ਕਰਕੇ ਪਾਉਂਗੀ। ਅਤੇ ਪਿਆਜ਼ ਇੱਦਾਂ ਹੀ ਲੰਬੇ ਲੰਬੇ ਹੀ ਰੱਖ ਲੂੰਗੀ ਅਤੇ ਮਿਰਚੀ ਵੀ ਇੱਦਾਂ ਹੀ ਪਾ ਲੂੰਗੀ ਵਿੱਚ। ਅਤੇ ਮੈਂ ਰੱਖਣ ਲੱਗੀ ਕੜਾਹੀ ਗੈਸ ਦੇ ਉੱਪਰ। ਕੜਾਹੀ ਮੇਰੀ ਨੋਨ ਸਟਿਕ ਪੈਨ ਬਣ ਚੁੱਕਿਆ ਆ, ਨੋਨ ਸਟਿਕ ਪੈਨ ਬਣ ਚੁੱਕਿਆ ਇਹ। ਕੜਾਹੀ ਬਣਾ ਬਣਾ ਕੇ ਸਬਜ਼ੀਆਂ ਕਾਲੀ ਕਰਤੀ। ਅਤੇ ਹੁਣ ਇਹਦੇ 'ਚ ਮੈਂ ਪਾ ਲਿਆ ਤੇਲ, ਦੂਜੀ ਲੈ ਕੇ ਆਉਂਗੀ। ਮੇਰੇ ਕੋਲ ਕਾਫੀ ਭਾਂਡੇ ਪਏ ਆ, ਮੈਂ ਕਿਹਨੂੰ ਕਿਹਨੂੰ ਬਦਲਾਂ, ਮੈਨੂੰ ਇਹ ਨਹੀਂ ਸਮਝ ਆਉਂਦੀ ਹੈਗੀ। ਬਹੁਤ ਸਾਰੇ ਭਾਂਡੇ ਪਏ ਆ ਅਤੇ ਮੈਂ ਇਹਨੂੰ ਚੇਂਜ ਕਰਕੇ ਲੈ ਕੇ ਆਉਂਗੀ। ਵੈਸੇ ਹੈ ਵਧੀਆ ਪਈ ਹੈ, ਇੱਦਾਂ ਨਹੀਂ, ਕਿਉਂਕਿ ਆਪਾਂ ਤਲੀਆਂ ਵੀ ਸਬਜ਼ੀਆਂ ਬਣਾ ਲੈਂਦੇ ਹਾਂ, ਹੋਰ ਫਰਾਈ ਕਰਕੇ ਚੀਜ਼ਾਂ ਬਣਾ ਲੈਂਦੇ, ਇਸ ਕਰਕੇ ਇਹ ਥੋੜ੍ਹੀ ਜਿਹੀ ਬਲੈਕ ਬਲੈਕ ਹੋ ਜਾਂਦੀ ਹੈ ਨਾ। ਅਤੇ ਮੈਂ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਪਹਿਲਾਂ ਗ੍ਰਾਈਂਡਰ ਕਰ ਲੈਂਦੀ ਹਾਂ ਮਸਾਲੇ ਨੂੰ। ਅਤੇ ਤੇਲ ਹੋ ਗਿਆ ਗਰਮ ਅਤੇ ਇਹਦੇ 'ਚ ਪਾਉਂਗੀ ਜੀਰਾ, ਪਿਆਜ਼, ਮਿਰਚੀ ਪਾ ਕੇ ਪਹਿਲਾਂ ਇਹ ਮੈਂ ਰੋਸਟ ਕਰ ਲੂੰਗੀ, ਹਲਕੀ ਹਲਕੀ ਭੁੰਨੀ ਜਾਊਂਗੀ, ਬਰਾਊਨ ਕਰੀ ਜਾਊਂਗੀ। ਅਤੇ ਲੰਬੇ ਲੰਬੇ ਪਿਆਜ਼ ਹੀ ਵਧੀਆ ਲੱਗਦੇ ਆ। ਵੈਸੇ ਤਾਂ ਮਟਰ ਪਾ ਕੇ ਵਿੱਚ ਬਣਾ ਸਕਦੇ ਹਾਂ, ਸ਼ਿਮਲਾ ਮਿਰਚ ਵੀ ਪਾ ਸਕਦੇ ਹਾਂ, ਹੋਰ ਵੀ ਜ਼ਿਆਦਾ ਵਧੀਆ ਲੁੱਕ ਆਉਂਦੀ ਹੈ ਫਿਰ ਚੀਜ਼ ਦੀ, ਤਾਂ ਵਧੀਆ ਲੱਗਦੀ ਆ। ਅਤੇ ਟਮਾਟਰ ਕੱਟ ਲਏ ਆ, ਮੈਂ ਬੀਜ ਕੱਢਣਾ ਭੁੱਲ ਗਈ ਸੀ, ਫਿਰ ਮੈਨੂੰ ਬਾਅਦ ਚੇਤੇ ਆਇਆ ਵੀ ਮੈਂ ਬੀਜ ਤਾਂ ਕੱਢੇ ਹੀ ਨਹੀਂ ਇਹਦੇ 'ਚੋਂ। ਅਤੇ ਸ਼ਿਮਲਾ ਮਿਰਚ ਕਿਉਂਕਿ ਬੇਟਾ ਨਹੀਂ ਖਾਂਦਾ, ਫਿਰ ਇਸ ਕਰਕੇ ਮੈਨੂੰ ਸਿੰਪਲ ਹੀ ਬਣਾਉਣੀ ਪੈਂਦੀ ਆ। ਮਿਰਚ ਦਾ ਤਾਂ ਵੈਰੀ ਆ ਇਹ, ਮਿਰਚ ਨਹੀਂ ਪਾਉਣਾ ਚਾਹੁੰਦਾ, ਫਿਰ ਵੀ ਮੈਂ ਪਾ ਲਈ ਚੱਕ ਕੇ। ਅਤੇ ਅਦਰਕ ਲਸਣ 'ਤੇ ਹੋ ਗਿਆ ਗ੍ਰਾਈਂਡਰ, ਕਿਉਂਕਿ ਬੱਚਾ ਨਹੀਂ ਨਾ ਖਾਂਦਾ ਇਹ। ਅਦਰਕ ਕੱਢ ਕੱਢ ਕੇ ਰੱਖੀ ਜਾਣਾ, ਫਿਰ ਮੈਨੂੰ ਗ੍ਰਾਈਂਡਰ ਕਰਕੇ ਪਾਉਣਾ ਪੈਂਦਾ। ਵੈਸੇ ਵੀ ਫਲੇਵਰ ਜ਼ਿਆਦਾ ਅੱਛਾ ਹੁੰਦਾ ਇਹਦੇ ਨਾਲ, ਜਦੋਂ ਅਸੀਂ ਇਸ ਨੂੰ ਗ੍ਰਾਈਂਡਰ ਕਰਕੇ ਪਾਉਂਦੇ ਹਾਂ ਨਾ, ਅਤੇ ਹੋਰ ਵੀ ਜ਼ਿਆਦਾ ਵਧੀਆ ਲੱਗਦਾ। ਅਤੇ ਮੈਂ ਇਹਦੇ ਵਿੱਚ ਹੁਣ ਗ੍ਰਾਈਂਡਰ ਕਰਿਆ ਹੋਇਆ ਮਸਾਲਾ ਪਾ ਦੂੰਗੀ, ਕਿਉਂਕਿ ਇੰਨੇ ਨੂੰ ਪਿਆਜ਼ ਰੋਸਟ ਹੋ ਚੁੱਕੇ ਆ। ਅਤੇ ਇਹਨੂੰ ਮੈਂ ਚੰਗੀ ਤਰ੍ਹਾਂ ਪਕਾ ਲੂੰਗੀ ਮਸਾਲੇ ਨੂੰ, ਕਿਉਂਕਿ ਅਦਰਕ ਲਸਣ 'ਚੋਂ ਵੀ ਕੱਚਾ ਨਾ ਰਹੇ। ਇਹਨੂੰ ਚੰਗੀ ਤਰ੍ਹਾਂ ਪਕਾ ਕੇ ਅਤੇ ਫਿਰ ਇਹਦੇ ਵਿੱਚ ਨਾ ਮੈਂ ਟਮਾਟਰ ਗ੍ਰਾਈਂਡਰ ਕਰਕੇ ਪਾਉਂਗੀ ਵਿੱਚ ਇਹਦੇ। ਟਮਾਟਰ ਵੀ ਗ੍ਰਾਈਂਡਰ ਕਰਕੇ ਪਾ ਦੂੰਗੀ ਫਿਰ। ਅਤੇ ਪੱਕ ਗਿਆ ਮਸਾਲਾ, ਐਨ ਹੋ ਗਿਆ, ਤੇਲ ਛੱਡ ਗਿਆ ਨਾ ਮਸਾਲਾ ਹੁਣ। ਅਤੇ ਹੁਣ ਮੈਂ ਇਹਦੇ 'ਚ ਟਮਾਟਰ ਪਾ ਦਿੰਦੀ ਹਾਂ ਗ੍ਰਾਈਂਡਰ ਕੀਤਾ ਹੋਇਆ। ਦੋ ਤਿੰਨ ਟਮਾਟਰ ਪਾ ਤੇ, ਕਿਉਂਕਿ ਇਹਦੇ ਨਾਲ ਵਧੀਆ ਲੱਗਦਾ ਨਾ ਖੱਟਾ ਮਿੱਠਾ ਟੇਸਟ। ਟਮਾਟਰ ਅਤੇ ਪਿਆਜ਼ ਨਾਲ ਹੀ ਚੀਜ਼ ਬਣਦੀ ਹੈ ਅਤੇ ਅਦਰਕ ਲਸਣ ਨਾਲ ਚੀਜ਼ ਵਧੀਆ ਬਣਦੀ ਆ, ਅੱਛਾ ਫਲੇਵਰ ਆਉਂਦਾ। ਅਤੇ ਜੇ ਇਹਦੀ ਸੋਹਣੇ ਲੱਗਦੇ ਨੇ ਫਿਰ ਮਸਾਲੇ ਵਿੱਚ, ਮਸਾਲੇ ਨਹੀਂ ਜ਼ਿਆਦਾ ਪਾਉਂਦੇ ਹੈਗੇ ਅਸੀਂ, ਫਿਰ ਵੀ ਮਤਲਬ ਬਹੁਤ ਵਧੀਆ ਬਣਦੀ ਹੈ ਹਲਕੇ ਜਿਹੇ ਮਸਾਲਿਆਂ ਨਾਲ ਵੀ। ਅਤੇ ਪਿਆਜ਼ ਤਾਂ ਆਮ ਗੱਲ ਹੈ।
ਅਤੇ ਇਹਦੇ ਵਿੱਚ ਪਾਉਂਗੀ ਮਿਰਚ ਅਤੇ ਨਮਕ, ਬਸ ਹੋਰ ਜ਼ਿਆਦਾ ਨਹੀਂ ਕੁਛ ਪਾਉਣਾ, ਬਸ ਆਹੀ ਪਾਵਾਂਗੇ ਇਹਦੇ ਵਿੱਚ। ਹਲਦੀ ਨਹੀਂ ਪਾਉਂਦੀ ਹੈਗੀ ਮੈਂ, ਉਹ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਪਾਉਣੀ ਪਾਓ ਅਤੇ ਨਹੀਂ ਪਾਉਣੀ ਨਾ ਪਾਓ, ਵੈਸੇ ਮੈਂ ਨਹੀਂ ਪਾਈ ਸੀ। ਇਹਦੇ ਵਿੱਚ ਦੇਖੋ ਤੇਲ ਐਨ ਛੱਡਤਾ ਮਸਾਲੇ ਨੇ। ਅਤੇ ਹੁਣ ਪਾ ਦੂੰਗੀ ਇਹਦੇ ਵਿੱਚ ਮਸਾਲਾ ਫਿਰ ਮਿਰਚ ਅਤੇ ਨਮਕ ਬਸ। ਅਤੇ ਮੈਂ ਇਹਦੇ 'ਚ ਪਾਣੀ ਨਹੀਂ ਪਾਉਂਗੀ, ਸਿਰਫ ਇੱਦਾਂ ਹੀ ਹਿਲਾ ਕੇ ਚੰਗੀ ਤਰ੍ਹਾਂ ਪਕਾ ਲੂੰਗੀ। ਐਨ ਚੰਗੀ ਤਰ੍ਹਾਂ ਸਾਰੇ ਮਸਾਲੇ ਐ ਰਲ ਜਾਣਗੇ ਵਿੱਚ। ਪਿਆਜ਼ ਥੋੜ੍ਹੇ ਕੱਚੇ ਕੱਚੇ ਰੱਖ ਹੁੰਦੇ ਕਿਉਂਕਿ ਉਹੀ ਵਧੀਆ ਲੱਗਦੇ ਆ, ਜਿੱਦਾਂ ਪੱਕੇ ਹੋਏ ਪਿਆਜ਼ ਨਹੀਂ ਵਧੀਆ ਲੱਗਦਾ ਹੁੰਦਾ, ਹਲਕਾ ਬਰਾਊਨ ਬਰਾਊਨ ਵਧੀਆ ਲੱਗਦਾ। ਕਿ ਇਹਦੇ ਵਿੱਚ ਸਬਜ਼ੀਆਂ ਕੱਚੀ ਕੱਚੀਆਂ ਵੀ ਵਧੀਆ ਲੱਗਦੀਆਂ ਨਾ, ਪਰ ਮੈਂ ਸਬਜ਼ੀਆਂ ਪਾਈਆਂ ਹੀ ਨਹੀਂ ਹੈਗੀਆਂ ਕਿਉਂਕਿ ਬੇਰ ਬੇਟਾ ਆ ਜਾਂਦਾ ਅੱਗੇ, ਜੋ ਨਹੀਂ ਖਾਂਦਾ ਫਿਰ ਨਹੀਂ ਪਾ ਹੁੰਦਾ ਇਹ ਚੀਜ਼। ਅਤੇ ਫਿਰ ਆਪਣਾ ਸਵਾਦ ਥੋੜ੍ਹਾ ਨਾ ਦੇਖ ਹੁੰਦਾ, ਬੱਚੇ ਲਈ ਤਾਂ ਸਭ ਕੁਛ ਕਰਨਾ ਹੁੰਦਾ। ਅਤੇ ਮਸਾਲੇ ਨੇ ਐਨ ਤੇਲ ਛੱਡਤਾ, ਹੁਣ ਪੱਕ ਚੁੱਕਿਆ ਮਸਾਲਾ ਐਨ ਵਧੀਆ ਤਰੀਕੇ ਨਾਲ। ਅਤੇ ਹੁਣ ਇਹਦੇ ਵਿੱਚ ਮੈਂ ਪਾ ਦੂੰਗੀ ਮੈਕਰੋਨੀ। ਦੇਖੋ ਵਾਈਟ ਵਾਈਟ ਆ ਰਿਹਾ, ਕੈਮਰਾ ਨੇੜੇ ਸੀਗਾ। ਅਤੇ ਕੈਮਰੇ ਨੂੰ ਬੰਦ ਕਰਕੇ ਨਾ ਫਿਰ ਮੈਂ ਇਹਦੇ ਵਿੱਚ ਪਾਉਂਗੀ ਸਾਰੇ। ਵੈਸੇ ਕਲਰ ਇਹਦਾ ਬਹੁਤ ਪਿਆਰਾ ਸੀ, ਪਰ ਕੈਮਰਾ ਪਤਾ ਨਹੀਂ ਕਿਉਂ ਨਹੀਂ ਫੋਕਸ ਕਰਦਾ ਹੈਗਾ ਉਹ ਕਲਰ ਨੂੰ। ਅਤੇ ਇਹਦੇ ਨਾਲ ਤਾਂ ਹੋਰ ਵੀ ਬਹੁਤ ਹੀ ਸੋਹਣਾ ਕਲਰ ਸੀ ਆਇਆ ਇਹਨਾਂ ਦਾ ਪਾਸਤੇ ਦਾ, ਅਤੇ ਬਣਿਆ ਵੀ ਬਹੁਤ ਵਧੀਆ ਆ। ਅਤੇ ਇਹਦੇ ਵਿੱਚ ਨਾ ਹੁਣ ਮੈਂ ਦੋ ਪੈਕਟ ਮੈਗੀ ਮਸਾਲੇ ਦੇ ਗੇਰ ਦੂੰਗੀ ਵਿੱਚ, ਕਿਉਂਕਿ ਉਹ ਜੋ ਬੱਚੇ ਨੂੰ ਪਸੰਦ ਹੈ ਫਿਰ ਮੈਨੂੰ ਉਹੀ ਪਾਉਣਾ ਪੈਂਦਾ। ਉਹ ਲੈ ਕੇ ਆਏ ਸੀ ਮੰਮਾ, ਪਰ ਮੈਗੀ ਮਸਾਲਾ ਪਾ ਦੇ ਵਿੱਚ, ਫਿਰ ਬੜਾ ਟੇਸਟੀ ਲੱਗਦਾ ਆ। ਅਤੇ ਫਿਰ ਮੈਂ ਇਹਦੇ ਵਿੱਚ ਦੋ ਪੈਕਟ ਮੈਗੀ ਦੇ ਮੈਗੀ ਮਸਾਲੇ ਦੇ ਪਾਏ ਸੀ। ਅਤੇ ਹੋਰ ਵੀ ਮਤਲਬ ਫਲੇਵਰ ਅੱਛਾ ਆਉਂਦਾ ਉਹਦੇ ਨਾਲ, ਰੰਗਤ ਵੀ ਬਣ ਜਾਂਦੀ ਹੈ ਅਤੇ ਫਲੇਵਰ ਵੀ ਅੱਛਾ ਆਉਂਦਾ ਇਹਦੇ ਨਾਲ। ਅਤੇ ਫਿਰ ਮੈਂ ਇਹਦੇ ਵਿੱਚ ਸੌਸ ਵੀ ਪਾਈ ਸੀਗੀ ਉੱਪਰੋਂ, ਮੈਂ ਗੈਸ ਨੂੰ ਬੰਦ ਕਰਤਾ ਸੀ, ਸੌਸ ਸਾਰੇ ਵਿੱਚ ਹੀ ਪਾ ਲਈ ਸੀ। ਅਤੇ ਜਿਹਨੇ ਅਲੱਗ ਤੋਂ ਲੈਣੀ ਹੁੰਦੀ ਹੈ ਸੌਸ, ਉਹ ਅਲੱਗ ਤੋਂ ਵੀ ਲੈ ਲੈਂਦਾ, ਪਰ ਇਹਦੇ ਵਿੱਚ ਹੀ ਪਾਤੀ ਸੀਗੀ ਮੈਂ ਸਾਰੀ 'ਚ ਸੌਸ। ਅੱਛਾ ਫਲੇਵਰ ਹੁੰਦਾ ਇਹਦੇ ਨਾਲ ਵੀ। ਅਤੇ ਤੁਸੀਂ ਵੀ ਇੱਦਾਂ ਜ਼ਰੂਰ ਇੱਕ ਵਾਰੀ ਬਣਾ ਕੇ ਦੇਖਿਓ, ਬਹੁਤ ਹੀ ਟੇਸਟੀ, ਬਹੁਤ ਹੀ ਯਮੀ ਬਣਦੀ ਆ।
ਅਤੇ ਪਲੀਜ਼ ਜੋ ਮੇਰੀ ਨਿਊ ਫੈਮਿਲੀ ਹੈ, ਪਲੀਜ਼ ਪਲੀਜ਼ ਤੁਸੀਂ ਚੈਨਲ ਨੂੰ ਜੁਆਇਨ ਜ਼ਰੂਰ ਕਰਿਆ ਕਰੋ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਅਤੇ ਆਪਣੀ ਮੈਕਰੋਨੀ ਬਣ ਕੇ ਹੋ ਗਈ ਰੈਡੀ ਅਤੇ ਹੁਣ ਤੁਸੀਂ ਵੀ ਖਾਓ ਜੀ। ਤੁਸੀਂ ਵੀ ਦੇਖੋ ਇੱਕ ਵਾਰੀ ਜ਼ਰੂਰ ਬਣਾ ਕੇ, ਸੱਚੀ ਬਹੁਤ ਵਧੀਆ ਬਣਦੀ ਆ ਅਤੇ ਬਹੁਤ ਹੀ ਯਮੀ ਔਰ ਟੇਸਟੀ ਬਣਦੀ ਆ। ਅਤੇ ਤੁਸੀਂ ਵੀ ਲਓ ਜੀ, ਤੁਹਾਡੇ ਲਈ ਵੀ ਪਲੇਟਾਂ 'ਚ ਪਾਤੀ ਹੈ, ਕਲਰ ਆ ਗਿਆ, ਓਰੀਜਨਲ ਕਲਰ ਆਊਗਾ ਹੁਣ, ਇੱਦਾਂ ਦੀ ਬਣੀ ਸੀ, ਬਹੁਤ ਹੀ ਟੇਸਟੀ। ਅਤੇ ਇੱਕ ਮੇਰੀ ਹੋਰ ਖੁਸ਼ੀ ਸੀ, ਪਹਿਲਾਂ ਬੇਟਾ ਪਾਸ ਹੋਇਆ ਅਤੇ ਦੂਜੀ ਖੁਸ਼ੀ ਮੇਰੇ ਐਡਸੈਂਸ ਆ ਗਿਆ ਸੀ। ਅਤੇ ਪਹਿਲਾਂ ਛੋਟੀ ਜਿਹੀ ਗਲਤੀ ਨਾਲ ਵਾਪਸ ਮੁੜ ਗਿਆ ਸੀ। ਗਲਤੀ ਕੀ ਸੀ ਕਿ ਅਸੀਂ ਪੋਸਟ ਆਫਿਸ 'ਚ ਜਾ ਕੇ ਕਹਿ ਕੇ ਨਹੀਂ ਆਏ ਸੀ, ਕਿਉਂਕਿ ਉੱਥੇ ਇੱਕ ਜਾ ਕੇ ਇੱਕ ਵਾਰੀ ਕਹਿ ਦਿੰਦੇ, ਸ਼ਾਇਦ ਉਹਨਾਂ ਨੂੰ ਪਤਾ ਲੱਗ ਜਾਂਦਾ। ਪਹਿਲਾਂ ਉਹਨਾਂ ਨੇ ਵਾਪਸ ਮੋੜਤਾ ਸੀ ਕਿਉਂਕਿ ਉਹਨਾਂ 'ਤੇ ਨਾਮ ਹੀ ਸੀ ਕਿ ਫੋਨ ਨੰਬਰ ਵਗੈਰਾ, ਐਡਰੈਸ ਵਗੈਰਾ ਨਹੀਂ ਸੀ। ਅਤੇ ਫਿਰ ਅਸੀਂ ਦੁਬਾਰੇ ਫਿਰ ਅਪਲਾਈ ਕੀਤਾ ਅਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਦੁਬਾਰੇ ਸਾਡਾ ਫਿਰ ਐਡਸੈਂਸ ਆ ਗਿਆ ਜੀ। Thank you so much my family. ਅਤੇ ਉਹਦੇ ਬਾਅਦ ਵਿੱਚ ਕੂਲਰ ਕੀਤਾ ਸ਼ਾਮ ਨੂੰ ਸਾਫ਼, ਕਿਉਂਕਿ ਕਾਫੀ ਦਿਨ ਹੋ ਗਏ ਕੂਲਰ ਸਾਫ਼ ਕਰਨ ਨੂੰ ਪਿਆ ਸੀ, ਕਿਉਂਕਿ ਹਫ਼ਤੇ ਵਿੱਚ ਨੂੰ ਜਾਂ ਦੋ, ਮਤਲਬ ਹਫ਼ਤੇ ਪੰਦਰਾਂ ਦਿਨ ਦੇ ਵਿੱਚ ਅਸੀਂ ਦੋ ਵਾਰੀ ਕਰ ਦਿੰਦੇ ਹਾਂ ਇਹਨੂੰ ਸਾਫ਼। ਅਤੇ ਨਾ ਹੁਣ ਭਰਿੰਡਾਂ ਵੀ ਲੱਗ ਰਹੀਆਂ ਸੀਗੀਆਂ, ਬਾਰ ਬਾਰ ਅੰਦਰ ਵੜਦੀਆਂ ਸੀਗੀਆਂ ਆ ਕੇ, ਸਾਨੂੰ ਵੀ ਡਰ ਲੱਗਿਆ ਰਹਿੰਦਾ ਤੇ ਕਿ ਉੱਪਰ ਨਾ ਵੱਜੇ ਆ ਕੇ, ਹੈ ਨਾ, ਲੜ ਜਾਂਦੀਆਂ ਫਿਰ। ਅਤੇ ਪਹਿਲਾਂ ਹੀ ਗਰਮੀ ਬਹੁਤ ਆ, ਦੇਖੋ ਸਾਹਮਣੇ ਵਿੱਚ ਬੈਠੀਆਂ ਨੇ ਭਰਿੰਡਾਂ। ਅਤੇ ਨਾਲੇ ਫਿਰ ਕੂਲਰ ਸਾਫ਼ ਕਰਨਾ ਜ਼ਰੂਰੀ ਹੋ ਜਾਂਦਾ, ਕਿਉਂਕਿ ਮੱਛਰ ਵਗੈਰਾ ਜ਼ਿਆਦਾ ਹੋ ਜਾਂਦੇ ਆ, ਇਹਨਾਂ ਤੋਂ ਵੀ ਬਚਣ ਦੀ ਜ਼ਰੂਰਤ ਹੈਗੀ। ਅਤੇ ਫਿਰ ਬੇਟਾ ਲੱਗਿਆ ਹੋਇਆ ਤਾਂ ਕੂਲਰ ਸਾਫ਼ ਕਰਨ ਲਈ। ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। Thank you so much.